ਯਾਰ, ਜਿਹੜਾ ਬੰਦਾ ਆਪ ਜੇਲ੍ਹ ਚੋਂ ਰਿਸ਼ਵਤ ਦੇ ਕੇਸ ਦੇ ਵਿੱਚ ਬਾਰਾਂ ਸੌ ਕਰੋੜ ਚ ਜਿਹੜਾ ਉਹਨੇ ਘੁਟਾਲਾ ਕੀਤਾ, ਉਹਦੇ ਵਿੱਚੋਂ ਜੇਲ੍ਹ 'ਚ ਰਿਹਾ ਹੋਵੇ ਤੇ ਜੇਲ੍ਹ ਚੋਂ ਕੋਰਟ ਨੇ ਕਿਹਾ ਹੋਵੇ ਕਿ ਤੂੰ ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦਾ, ਤੂੰ ਕਿਸੇ ਦਫ਼ਤਰ ਦੇ ਵਿੱਚ ਜਾ ਨਹੀਂ ਸਕਦਾ, ਉਹ ਬੰਦਾ, ਉਹਦੇ ਬੰਦੇ ਤੋਂ ਮੈਂ ਸਰਟੀਫਿਕੇਟ ਲਵਾਂਗਾ। ਆਪਾਂ ਜਿਹੜੇ ਸ਼ਾਹਪੁਰ ਜਾਜਨ 'ਚ ਬੈਠੇ ਆ, ਮਾਸਟਰ ਕੁਲਜੀਤ ਸਿੰਘ ਉਹਨਾਂ ਦੇ ਘਰੇ, ਔਰ ਇਸ ਪਰਿਵਾਰ ਨੇ ਬਹੁਤ ਦੇਰ ਤੋਂ ਬਾਅਦ, ਮੇਰਾ ਖਿਆਲ ਉੱਨੀ ਸੌ ਅੱਸੀ ਦੇ ਵਿੱਚ ਇਹ ਪਰਿਵਾਰ ਸਾਡੇ ਨਾਲ ਸੀਗਾ, ਕਿਉਂਕਿ ਮੈਂ ਸਮਝ ਉੱਨੀ ਸੌ ਅੱਸੀ ਤੋਂ ਬਾਅਦ ਇਹ ਪਰਿਵਾਰ ਅਕਾਲੀ ਦਲ 'ਚ ਚਲਾ ਗਿਆ ਤੇ ਇਹ ਹੁਣ ਦੁਬਾਰਾ ਇਹਨਾਂ ਨੇ ਕਾਂਗਰਸ ਤੋਂ ਕੀਤੀ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਜਿਵੇਂ ਪਹਿਲਾਂ ਇਹ ਪਰਿਵਾਰ ਕਾਂਗਰਸ ਦੇ ਨਾਲ ਚੱਲਿਆ, ਅੱਗੇ ਤੋਂ ਹੋਰ ਮਜ਼ਬੂਤੀ ਦੇ ਨਾਲ ਇਹ ਪਰਿਵਾਰ ਸਾਡੇ ਨਾਲ ਚੱਲੇਗਾ। ਮੇਨ ਪਰਿਵਾਰ ਤੇ ਇਹੀ ਅੱਜ ਇਹ ਤਾਂ ਆਹ ਤੁਸੀਂ ਵੇਖੋਗੇ, ਇਹ ਇਕੱਲੇ ਪਰਿਵਾਰ ਹੀ ਨਹੀਂਗੇ, ਇਹ ਪ੍ਰੋਗਰੈਸਿਵ ਫਾਰਮਰ ਵੀ ਨੇ। ਇਹ ਉਹ ਪਰਿਵਾਰ ਆ ਜਿਨਨੇ ਇਲਾਕੇ ਦੇ ਵਿੱਚ ਡੇਅਰੀ ਫਾਰਮਿੰਗ ਸ਼ੁਰੂ ਕਰਕੇ ਤੇ ਲੋਕਾਂ ਨੂੰ ਡੇਅਰੀ ਦਾ ਧੰਦਾ ਇਹਨਾਂ ਨੇ ਸਿਖਾਇਆ। ਉਹ ਇਹ ਤਗੜੇ ਹੋ ਕੇ ਪਿੰਡ ਦੇ ਵਿੱਚ ਚੱਲਾਂਗੇ। ਤੁਹਾਡੇ ਪਿੰਡ 'ਚ ਤੇ ਵੈਸੇ ਵੀ ਇਹ ਇਹੀ ਅਮ, ਪਰਿਵਾਰ ਸੀਗੇ ਜਿਹੜੇ ਨਾਲ ਨਹੀਂ ਸੀਗੇ, ਬਾਕੀ ਤੁਹਾਡੇ ਪਿੰਡ 'ਚ ਤਾਂ ਅਸੀਂ ਵਧੀਆ ਰਹੇ ਹਾਂ।
ਸਰ, ਤੁਸੀਂ ਗੰਨਾ ਮਿਲ ਦੀ
ਔਰ ਪਾਰਲੀਮੈਂਟ ਵਿੱਚ ਵੀ ਤੁਸੀਂ ਵੇਖਿਆ, ਸਿਰਫ ਪੱਚੀ ਵੋਟਾਂ ਹੀ ਘੱਟ ਰਹੀਆਂ, ਤੇ ਜੇ ਹੁਣ ਮੈਂ ਕਦ ਅਸੀਂ ਜਿੱਤਾਂਗੇ। ਤੇ ਜਿਹੜੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ, ਦੋਵੇਂ ਕਿਸਾਨ ਵਿਰੋਧੀ ਨੇ। ਪਿੱਛੇ ਬਿੱਟੂ ਨੇ ਦਿੱਤਾ ਸੀ ਕਿ ਇਹਨਾਂ ਦੀਆਂ ਜਾਇਦਾਦਾਂ ਦੀ ਇਨਕੁਆਇਰੀ ਕਰਵਾਈ ਜਾਏਗੀ। ਉਹ ਮੇਰੇ ਕੋਲ ਉਹਦਾ ਦਿਮਾਗੀ ਤਵਾਜ਼ਨ ਜਿਹੜਾ ਨਾ ਕਾਂਗਰਸ ਛੱਡ ਕੇ ਉਹ ਤੇ ਨੀਮ ਪਾਗਲ ਹੋ ਗਿਆ, ਮੈਂਟਲੀ ਉਹ ਅਪਸੈਟ ਰਹਿੰਦਾ ਔਰ ਉਹਨੂੰ ਲਾਹਨਤਾਂ ਵੀ ਅੰਦਰੋਂ ਪੈਂਦੀਆਂ ਨੇ ਕਿ ਕੀ ਮੈਂ ਪਾਰਟੀ ਛੱਡ ਕੇ ਤੇ ਕੀ ਕੀਤਾ। ਕਿਸਾਨ ਦੀ ਜੋ ਇਸ ਵੇਲੇ ਇਹ ਸਰਕਾਰ ਨੇ ਦੁਰਦਸ਼ਾ ਕੀਤੀ ਆ ਤੇ ਜਿਹਨੂੰ ਆਪਾਂ ਅੰਨਦਾਤਾ ਕਹਿੰਦੇ ਆ, ਇਹ ਕਦੀ ਵੀ ਪਰਮਾਤਮਾ ਇਹਨਾਂ ਨੂੰ ਮਾਫ ਨਹੀਂ ਕਰੇਗਾ। ਇਹਨਾਂ ਦੋਨਾਂ ਨੂੰ ਹੀ, ਭਗਵੰਤ ਮਾਨ ਔਰ ਇਹਨਾਂ ਸਾਰਿਆਂ ਨੂੰ ਸਜ਼ਾ ਮਿਲੇ। ਕੇਜਰੀਵਾਲ ਨੇ ਜਿਹੜਾ ਕਿਹਾ ਸੀ ਨਾ, ਆਪਕੋ ਬੇਈਮਾਨ ਰੰਧਾਵਾ ਚਾਹੀਏ ਕਿ ਇਮਾਨਦਾਰ ਰੰਧਾਵਾ ਚਾਹੀਏ? ਇੱਕ ਯਾਰ, ਜਿਹੜਾ ਬੰਦਾ ਆਪ ਜੇਲ੍ਹ ਚੋਂ ਰਿਸ਼ਵਤ ਦੇ ਕੇਸ ਦੇ ਵਿੱਚ ਬਾਰਾਂ ਸੌ ਕਰੋੜ ਚ ਜਿਹੜਾ ਉਹਨੇ ਘੁਟਾਲਾ ਕੀਤਾ, ਉਹਦੇ ਵਿੱਚੋਂ ਜੇਲ੍ਹ 'ਚ ਰਿਹਾ ਹੋਵੇ ਤੇ ਜੇਲ੍ਹ ਚੋਂ ਕੋਰਟ ਨੇ ਕਿਹਾ ਹੋਵੇ ਕਿ ਤੂੰ ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦਾ, ਤੂੰ ਕਿਸੇ ਦਫ਼ਤਰ ਦੇ ਵਿੱਚ ਜਾ ਨਹੀਂ ਸਕਦਾ, ਉਹ ਬੰਦਾ, ਉਹਦੇ ਬੰਦੇ ਤੋਂ ਮੈਂ ਸਰਟੀਫਿਕੇਟ ਲਵਾਂਗਾ। ਉੱਨੀ ਸੌ ਉਣਹੱਤਰ ਤੋਂ ਮੇਰਾ ਖਿਆਲ ਸਾਡੇ ਪਰਿਵਾਰ ਨੇ ਬਾਰਾਂ ਤੇਰਾਂ ਇਲੈਕਸ਼ਨਾਂ ਲੜੀਆਂ ਤੇ ਉਹਨਾਂ ਦੇ ਵਿੱਚੋਂ ਸੱਤ ਅੱਠ ਅਸੀਂ, ਅੱਠ ਨੌ ਹੀ ਜਿੱਤੇ ਆ, ਅੱਠ।
ਤੇ ਇਹ ਮੈਨੂੰ ਕਹੇਗਾ ਕਿ ਕੌਣ ਹੈ। ਉਦਣ ਇਹਦੇ ਚ ਮੈਂ ਇੱਕ ਹੀ ਪੁੱਛ ਲੈਣਾ ਕੇਜਰੀਵਾਲ ਨੂੰ ਕਿ ਜਿਹੜਾ ਤੇਰਾ ਜਿਹਨੂੰ ਤੂੰ ਟਿਕਟ ਦਿੱਤੀ ਆ, ਇਹਦਾ ਆਪਣਾ ਭਰਾ ਤੇ ਏਐਸਆਈ ਉੱਥੇ ਅੰਮ੍ਰਿਤਸਰ ਪੰਜ ਹਜ਼ਾਰ ਰਿਸ਼ਵਤ ਲੈਂਦਾ, ਉੱਥੇ ਵਿੱਚ ਬਕਾਇਦਾ ਲਿਖਿਆ ਕਿ ਕੁਲਦੀਪ ਸਿੰਘ ਏਐਸਆਈ ਪੰਜ ਹਜ਼ਾਰ ਦੇ ਪੰਜ ਪੰਜ ਸੌ ਦੇ ਦਸ ਨੋਟ। ਯਾਰ, ਕੋਈ ਗੱਲ ਕਰਨ ਲੱਗਾ ਉਹਨੂੰ ਪਤਾ ਹੀ ਕੱਖ ਨਹੀਂ, ਕੋਈ ਡਿਵੈਲਪਮੈਂਟ ਬਾਰੇ ਪਤਾ ਨਹੀਂ, ਕੋਈ ਓਨੈਸਟੀ ਦਾ ਪਤਾ ਨਹੀਂ। ਬੇਈਮਾਨਾਂ ਦਾ ਟੋਲਾ ਝੋਨੇ ਦੇ ਵਿੱਚ ਦੁਨੀਆ ਰੋਲ ਕੇ ਰੱਖ ਦਿੱਤੀ। ਇਹੀ ਪੈਸਾ ਜਿਹੜਾ ਝੋਨੇ ਦਾ ਜੋ ਲੋਕਾਂ ਦੇ ਕੱਟ ਲੱਗਾ, ਇਹ ਪੈਸਾ ਜਨਵਰੀ ਦੇ ਵਿੱਚ, ਭਗਵੰਤ ਮਾਨ, ਤੈਨੂੰ ਇੱਕ ਮੈਂ ਗੱਲ ਦੱਸਦਾ, ਜਨਵਰੀ ਵਿੱਚ ਦਿੱਲੀ ਦੇ ਵਿੱਚ ਇਲੈਕਸ਼ਨ ਆ ਰਹੀ ਆ, ਇਹ ਲਾਲਾ ਜੀ ਲੁੱਟ ਦਾ ਪੈਸਾ ਤੁਹਾਡੇ ਰਾਹੀਂ ਪੰਜਾਬ ਦਾ ਗਲਾ ਘੁੱਟ ਕੇ ਦਿੱਲੀ ਦੇ ਇਲੈਕਸ਼ਨ 'ਚ ਖਰਚ ਕਰ। ਵੇਖ ਲਓ ਯਾਰ, ਇੱਥੇ ਵੇਖ ਲਓ, ਇਹ- ਇਹਦੀ ਇਨਕੁਆਇਰੀ ਕਰਾ ਲਈਏ। ਤੇ ਜਿਹੜਾ ਕਹਿੰਦਾ ਨਾ ਮੁੱਖ ਮੰਤਰੀ ਕਹਿੰਦਾ ਇਹ ਓਨੈਸਟ ਦਾ ਕਰ, ਉਹਦੇ ਪਿੰਡ 'ਚੋਂ ਹੀ ਕਰ ਲੈਂਦੇ ਆ। ਨਾਲੇ ਅੱਜ ਜੇ ਉਹਦੇ 'ਚ ਜੁਰਤ ਹੈਗੀ ਆ, ਜੇ ਮੁੱਖ ਮੰਤਰੀ 'ਚ ਗੈਰਤ ਹੈਗੀ ਆ, ਅੱਜ ਹੀ ਕਰ ਲਈਏ ਕਿ ਇੱਟਾਂ ਕਿਹੜੇ ਤੇ ਸੀਮੈਂਟ ਕਿਹੜਾ ਲੱਗਾ, ਹੋਰ ਕਰ ਲਾਂਗੇ ਤੇ ਕਿਹੜੇ ਭੱਠੇ ਤੋਂ ਲੱਗਾ, ਕਿਹੜੇ ਭੱਠੇ ਦੀਆਂ ਟਾਈਲਾਂ ਨੇ, ਕਿਹੜੇ ਭੱਠੇ ਦੇ ਬਿੱਲ ਨੇ, ਆਪੇ ਪਤਾ ਲੱਗ ਜਾਊਗਾ ਕਿ ਕਿਹੜੀ ਕਿ ਕੌਣ ਇਮਾਨਦਾਰ, ਕੌਣ ਅਹ, ਨਹੀਂ ਇਮਾਨਦਾਰ।